ਤੇ ਉਹ ਤਾਂ ਹੁਣ ਸਾਨੂੰ ਥੋੜ੍ਹੀ ਨਾ।
ਗੋਲਡ ਦਾ ਮਿੱਲ ਮੰਗਿਆ ਸੀਗਾ ਜੀ?
ਹਾਂਜੀ, ਸਾਨੂੰ ਲੱਖ ਰੁਪਏ ਤੋਂ ਉੱਪਰ ਦੀ ਰਿਕੁਆਇਰਡ ਹੁੰਦੀ ਆ ਬਿੱਲ ਦੀ, ਉਸ ਵੇਲੇ ਸਾਨੂੰ ਨਹੀਂ ਲੋੜ ਹੁੰਦੀ ਹੈਗੀ ਤੇ ਅਸੀਂ ਨਹੀਂ ਮੰਗਦੇ।
ਗੋਲਡ ਦਾ। ਹੂੰ
ਕਸਟਮਰ ਆਪਦੀ ਸਹਿਮਤੀ ਨਾਲ ਬ੍ਰਾਂਚ ਚੱਲ ਕੇ ਆਇਆ ਵਾ, ਅਸੀਂ ਕਿਹੜਾ ਮੈਂ ਜਾਂ ਘਰੋਂ ਲੈ ਕੇ ਆਇਆ, ਜਿਹੜਾ ਬੰਦਾ ਲੈ ਕੇ ਆਇਆ ਸਾਨੂੰ ਉਹ ਮਿਲਾਤਾ ਵਾ।
ਹੂੰ
ਇਹਨਾਂ ਨੇ ਮੈਨੂੰ ਗੋਲਡ ਲੋਨ ਦਿੱਤਾ ਅਤੇ ਇਹਨਾਂ ਦੇ ਐਗਜ਼ੀਕਿਊਟਿਵ ਨੇ ਮੇਰੇ ਤੋਂ ਪੈਸੇ ਸਾਰੇ ਲੈ ਲਏ ਸੀਗੇ ਅਤੇ ਮੁੜ ਕੇ ਹੁਣ ਉਹ ਮੁੱਕਰ ਰਿਹਾ ਵਾ ਕਿ ਮੈਂ ਪੈਸੇ ਮੈਂ ਚੈਨ ਛੁਡਾ ਕੇ ਨਹੀਂ ਦੇਣੀ ਜਾਂ ਮੈਂ ਪੈਸੇ ਵਾਪਸ ਨਹੀਂ ਕਰਨੇ।
ਹੂੰ ਤੁਸੀਂ ਘਬਰਾਓ ਨਾ, ਮੀਡੀਆ ਤੁਹਾਡੇ ਨਾਲ ਹੈਗਾ, ਤੁਸੀਂ ਖੁੱਲ ਕੇ ਗੱਲ ਕਰੋ ਜਿਹੜੀ ਗੱਲ ਕਰਨੀ ਹੈ। ਕਿੱਦਾਂ ਹੋਇਆ, ਕਿੱਦਾਂ ਤੁਹਾਡੇ ਨਾਲ, ਪੂਰਾ ਮਾਮਲਾ ਦੱਸੋ।
ਗਿੱਲਾਂ ਵਾਲੀ ਨਹਿਰ 'ਤੇ ਜਾ ਕੇ ਫਿਰ ਉਹਨਾਂ ਨੇ ਇੱਕ ਛੋਟੇ ਜਿਹੇ ਦੁਕਾਨ 'ਤੇ ਬਿਠਾ ਕੇ ਫਿਰ ਉਹਨਾਂ ਨੇ ਸਾਰੇ ਪੈਸੇ ਲਏ ਮੇਰੇ ਤੋਂ, ਫਿਰ ਪੈਸੇ ਲੈ ਕੇ ਘਰ ਚਲਾ ਗਿਆ।
ਹੂੰ ਜਿਹੜਾ ਲੜਕਾ ਹੈਗਾ ਵਾ, ਉਹ ਲੜਕੀ ਨੂੰ ਆਪਣੇ ਜਾਲ ਦੇ ਵਿੱਚ ਫਸਾਉਂਦਾ ਵਾ, ਫਸਾਉਣ ਤੋਂ ਬਾਅਦ ਤੇ ਲੜਕੀ ਨੂੰ ਕਹਿੰਦਾ ਕਿ ਮੈਨੂੰ ਪੈਸੇ ਦੀ ਲੋੜ ਹੈਗੀ ਹੈ। ਜਦੋਂ ਪੈਸੇ ਦੀ ਲੋੜ ਹੁੰਦੀ ਹੈ ਤੇ ਕੁੜੀ ਨੂੰ ਧੋਖੇ ਦੇ ਵਿੱਚ ਇੱਥੇ ਬੈਂਕ 'ਚ ਲੈ ਕੇ ਆਂਦਾ ਵਾ, ਲੈਣ ਤੋਂ ਬਾਅਦ ਕੁੜੀ ਨੂੰ ਉੱਪਰ ਭੇਜ ਦਿੰਦਾ ਵਾ ਤੇ ਮੁੰਡਾ ਬਾਹਰ ਖੜ ਜਾਂਦਾ ਵਾ।
ਇੱਕ ਹਲਕੀ ਜਿਹੀ ਬਾਈਟ ਲੈਣੀ ਤੁਹਾਡੀ, ਬਾਈਟ
ਕਿੱਦਾਂ ਕਿੱਦਾਂ?
ਵਰਜਨ ਲੈਣਾ ਜੀ ਤੁਹਾਡਾ।
ਵਰਜਨ ਲੈਣਾ ਤੁਹਾਡਾ।
ਨਾ, ਮੈਂ ਆਪਣੇ ਵੱਲੋਂ ਕੋਈ ਨਹੀਂ ਕਰੂੰਗਾ। ਮੇਰਾ ਵਿੱਚ ਕੀ ਹੈਗਾ ਵਾ, ਤੁਸੀਂ ਜਿਹਦੇ ਨਾਲ ਤੁਹਾਡਾ ਬੰਦਾ ਤੁਸੀਂ ਬੁਲਾਇਆ ਸੀ ਉਹਨੂੰ ਮਿਲਾਤਾ ਵਾ।
ਨਹੀਂ ਨਹੀਂ, ਉਹ ਮੀਨਸ ਜਿਹੜੀ ਉਹਨਾਂ ਨੇ ਚੈਨੀ ਵੇਚੀ, ਉਹ ਤਾਂ ਮੀਨਸ ਰੱਖੀ ਗਿਰਵੀ, ਉਹ ਤਾਂ ਇਸੇ ਬੈਂਕ 'ਚ ਰੱਖੀ ਹੈ ਨਾ ਜੀ।
ਹਾਂ, ਬੈਂਕ ਦਾ ਤਾਂ ਹੈਗਾ ਕੰਮ ਹੈਗਾ, ਤੁਸੀਂ ਗੋਲਡ ਲੈ ਕੇ ਆਓਗੇ ਤਾਂ ਅਸੀਂ ਕਰਦੇ, ਕਿਉਂਕਿ ਜੋ ਸਾਡਾ ਸੀ ਆਪਦੇ ਪ੍ਰੋਸੈਸ ਥਰੂ ਕੀਤਾ ਸੀ, ਕਸਟਮਰ ਦੇ ਅਕਾਊਂਟ 'ਚ ਪੈਸਾ ਪਾਇਆ ਵਾ।
ਅਤੇ ਹੂੰ ਠੀਕ ਹੈ।
ਠੀਕ ਹੈ, ਉਹਨਾਂ ਨੇ ਕਿਹਨੂੰ ਕਢਾ ਕੇ ਦਿੱਤੇ ਆ, ਕਿਹਨੂੰ ਨਹੀਂ ਕਢਾ ਕੇ ਦਿੱਤੇ, ਉਹ ਤਾਂ ਹੁਣ ਸਾਨੂੰ ਥੋੜ੍ਹੀ ਨਾ।
ਗੋਲਡ ਦਾ ਮਿੱਲ ਮੰਗਿਆ ਸੀਗਾ ਜੀ?
ਹਾਂਜੀ, ਸਾਨੂੰ ਲੱਖ ਰੁਪਏ ਤੋਂ ਉੱਪਰ ਦੀ ਰਿਕੁਆਇਰਡ ਹੁੰਦੀ ਆ ਬਿੱਲ ਦੀ, ਉਸ ਵੇਲੇ ਸਾਨੂੰ ਨਹੀਂ ਲੋੜ ਹੁੰਦੀ ਹੈਗੀ ਤੇ ਅਸੀਂ ਨਹੀਂ ਮੰਗਦੇ।
ਗੋਲਡ ਦਾ। ਹੂੰ
ਕਸਟਮਰ ਆਪਦੀ ਸਹਿਮਤੀ ਨਾਲ ਬ੍ਰਾਂਚ ਚੱਲ ਕੇ ਆਇਆ ਵਾ, ਅਸੀਂ ਕਿਹੜਾ ਮੈਂ ਜਾਂ ਘਰੋਂ ਲੈ ਕੇ ਆਇਆ, ਜਿਹੜਾ ਬੰਦਾ ਲੈ ਕੇ ਆਇਆ ਤੁਹਾਨੂੰ ਉਹ ਮਿਲਾਤਾ ਵਾ, ਤੁਸੀਂ ਉਹਦੇ ਨਾਲ ਗੱਲ ਕਰੋ, ਉਹ ਤੁਹਾਡਾ ਪਰਸਨਲੀ ਮੈਟਰ ਹੈਗਾ, ਉਹ 'ਚ ਬੈਂਕ ਦਾ ਕੀ ਰੋਲ ਹੈਗਾ ਵਾ?
ਹੂੰ
ਬੈਂਕ ਨੇ ਤਾਂ ਤੁਹਾਨੂੰ ਸਾਰੇ ਡਾਕੂਮੈਂਟ ਦਿੱਤੇ ਹੋਏ ਆ ਨਾ।
ਜਿਹੜਾ ਲੜਕੀ ਦਾ ਕਹਿਣਾ ਵਾ ਕਿ ਮੈਨੂੰ ਤਰਲੋਚਨ, ਉਹ ਕੀ ਨਾਮ ਦਾ, ਉਹ
ਹਾਂਜੀ, ਸੁਖਚੈਨ।
ਸੁਖਚੈਨ।
ਸੁਖਚੈਨ, ਸੁਖਚੈਨ ਨੇ ਮੇਰੇ ਨਾਲ ਧੋਖੇਧੜੀ ਨਾਲ ਇੱਦਾਂ ਪੈਸੇ ਲਏ।
ਹਾਂ, ਦੇਖੋ ਸਰ, ਹੁਣ ਸਾਨੂੰ ਜਾਂ ਤਾਂ ਇੱਥੇ ਆ ਕੇ ਉਹਨੇ ਕੋਈ ਸਾਨੂੰ ਰੌਲਾ ਪਾਇਆ ਵਾ, ਹੁਣ ਤੁਸੀਂ ਆਏ ਹੋ ਮੇਰੇ ਕੋਲ ਚੱਲ ਕੇ, ਸਾਨੂੰ ਕੀ ਪਤਾ ਵਾ।
ਦੇਖੋ, ਮੇਰੀ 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 ਗੱਲ ਸੁਣੋ, ਕਿਉਂਕਿ ਜੇ ਐਡਾ ਵੱਡਾ ਬਿਆਨ ਸਾਹਮਣੇ ਲੜਕੀ ਦਾ ਆਊਗਾ ਪਹਿਲਾਂ ਮੈਂ-
ਸਰ ਤੁਸੀਂ, ਮੈਂ ਉਹੀ ਕਹਿੰਦਾ, ਤੁਸੀਂ ਸੁਖਚੈਨ ਨਾਲ ਗੱਲ ਕਰੋ, ਲੜਕੀ ਨਾਲ ਗੱਲ ਕਰੋ, ਜਿਹੜੀ ਤੁਸੀਂ ਕਰਨੀ ਹੈ। ਤੁਹਾਨੂੰ ਬੰਦਾ ਜਿਹੜਾ ਠੀਕ ਹੈ ਸਰ, ਇੰਪਲਾਈ ਹੈਗਾ ਵਾ।
ਕਿਉਂਕਿ ਹੈਗਾ ਤਾਂ ਤੁਹਾਡਾ ਇੰਪਲਾਇਰ ਆ ਨਾ।
ਹੁਣ ਇਹ 'ਚ ਕਸਟਮਰ ਸਾਡੇ ਕੋਲ ਤਾਂ ਵੀਹ ਤਰ੍ਹਾਂ ਦੇ ਕਸਟਮਰ ਆਉਂਦੇ ਆ, ਹੁਣ ਆਹ ਥੋੜ੍ਹੀ ਹੈਗਾ ਕਿ ਅਸੀਂ ਹੁਣ ਕੀ ਤੁਸੀਂ ਕੀ ਸਾਥੋਂ ਚਾਹੁੰਦੇ ਹੋ?
ਤੁਸੀਂ ਤੁਸੀਂ ਇਸ ਚੀਜ਼ ਨੂੰ ਤੁਸੀਂ ਮੰਨਦੇ ਹੋ ਕਿ ਸੁਖਚੈਨ ਉਹਨੇ ਅਹ, ਕੀ ਸੁਖਚੈਨ ਹੀ ਨਾ ਨਾ ਸੁਖਚੈਨ ਨੀਚੇ ਖੜਾ ਕੇ ਕਿ ਲੜਕੀ ਦੇ ਬਿਆਨ ਹੈਗੇ ਆ, ਤੁਸੀਂ ਨਹੀਂ ਤੁਹਾਨੂੰ ਤੁਸੀਂ ਮੌਕੇ ਤੇ ਸੀਸੀ ਕੈਮਰੇ ਤਾਂ ਤੁਸੀਂ ਦੇਖ ਸਕਦੇ ਹੋ ਅਠਾਈ ਅਪ੍ਰੈਲ ਦੀ।
ਹਾਂ ਹਾਂ, ਨਹੀਂ ਹੁਣ ਉਹ ਚੀਜ਼ ਦਾ ਮੈਨੂੰ ਥੋੜ੍ਹੀ ਪਤਾ ਨਾ ਉਹ 'ਚ, ਜਾਂ ਮੈਂ ਤੁਹਾਨੂੰ ਕੈਮਰਾ ਤੋਂ ਜੋ ਤੁਸੀਂ ਕਹਿੰਦੇ ਹੋ, ਤੁਸੀਂ ਰਿਕੁਆਇਰਮੈਂਟ ਹੈਗੀ, ਤੁਸੀਂ ਤੁਹਾਨੂੰ ਦਿਖਾ ਸਕਦੇ ਆ, ਠੀਕ ਆ।
ਜੀ।
ਪਰ ਜੇ ਤੁਸੀਂ ਕਹੋਗੇ ਕਿ ਮੇਰਾ ਸਾਡਾ ਕੋਈ ਐਂਟਰੀ ਉਹ 'ਚ ਹੈਗਾ, ਸਾਡਾ ਥੋੜ੍ਹੀ ਹੈਗਾ ਵਾ ਉਹ 'ਚ। ਤੁਸੀਂ ਕਹਿੰਦੇ ਹੋ, ਤੁਸੀਂ ਆਪਣੀ ਜਿਹੜੇ ਰਿਪੋਰਟ ਲਿਖਾਈ ਹੋਊਗੀ ਕੋਈ, ਉਹਨਾਂ ਨੇ ਲਿਖਾਈ ਹੋਊਗੀ, ਤੁਸੀਂ ਉਹ ਲੈ ਆਓ। ਆਪਣੇ ਜਿਹੜੇ ਪੁਲਿਸ ਵਾਲੇ ਹੋਣਗੇ, ਜੋ ਵੀ ਤੁਹਾਨੂੰ ਸਾਡੇ ਵੱਲੋਂ ਹੈਲਪ ਚਾਹੀਦੀ, ਅਸੀਂ ਦੇਣ ਨੂੰ ਤਿਆਰ ਹੈਗੇ ਆ ਤੁਹਾਨੂੰ। ਜਦੋਂ ਤੁਹਾਡਾ ਬੰਦਾ ਹੀ ਤੁਹਾਨੂੰ, ਤੁਸੀਂ ਸੁਖਚੈਨ ਨੂੰ ਕਹਿੰਦੇ ਫੋਨ ਨਹੀਂ ਚੱਕਦਾ, ਕੁਛ ਵੀ ਹੈਗਾ ਵਾ, ਤੁਹਾਨੂੰ ਬੰਦਾ ਹੀ ਮਿਲਾਤਾ ਵਾ ਵੀ ਗੱਲ ਕਰ ਲਓ ਆਪਦੀ ਜੋ ਵੀ ਹੈਗੀ ਆ।
ਹੂੰ ਬਿਲਕੁਲ।
ਇਹ 'ਚ ਬੈਂਕ ਦਾ ਕਿੱਥੇ ਕਸੂਰ ਹੈਗਾ ਵਾ, ਦੱਸੋ ਨਾ।
ਹੂੰ ਹੂੰ
ਹੁਣ ਇਹ 'ਚ ਤੁਸੀਂ ਮੈਂ ਮੈਨੂੰ ਕਹੋਗੇ ਆਹ ਥੋੜ੍ਹੀ ਵੀ ਮੈਂ ਹੁਣ ਉਹਨੂੰ ਕਿਹਾ ਵੀ ਨਹੀਂ ਨਹੀਂ ਇੱਥੇ ਗੋਲਡ ਕਰਾ ਕੇ,
ਨਹੀਂ, ਬੈਂਕ 'ਚ ਤੁਹਾਡੇ ਉਹ ਮਤਲਬ ਕਿ ਸਰਵਿਸ ਕਰਦਾ ਆ ਤੇ ਸਰਵਿਸ ਕਰਦਾ, ਫਿਰ ਬੈਂਕ ਵਾਲਿਆਂ ਨੇ ਕਿੱਦਾਂ ਮਤਲਬ ਕਿ ਇਸ ਹਿਸਾਬ ਦਾ ਰੱਖਿਆ ਹੋਇਆ ਕਿ ਮਤਲਬ ਕਿ ਕਿਸੇ ਅਕਸਰ ਬੰਦੇ ਦੀ ਕੋਈ ਵੀ ਉਹਦੀ ਕੁਛ ਮਤਲਬ ਕਿ I D ਵਗੈਰਾ ਕੁਛ ਕਰ ਲੈਂਦੇ ਹੈਗੇ ਨਾ, ਸਭ ਕੁਛ ਸਭ ਕੁਛ ਹੁੰਦਾ।
ਹਾਂ ਸਰ, ਸੋ ਸਭ ਕੁਛ ਹੁੰਦਾ ਵਾ, ਚਾ ਬੰਦਾ ਅੱਜ ਦਾ ਥੋੜ੍ਹੀ, ਚਾਰ ਪੰਜ ਸਾਲ ਪੁਰਾਣਾ ਬੰਦਾ ਵਾ ਉਹ। ਗੱਲ ਪੁਰਾਣੇ ਦੀ ਨਹੀਂ ਗੱਲ, ਤੁਸੀਂ ਕਹਿ ਰਹੇ ਹੋ ਕਿ ਉਹਨੇ ਗੋਲਡ ਧੱਕੇ ਨਾਲ ਕੀਤਾ ਜਾਵੇ ਤਾਂ ਸਾਨੂੰ ਹੁਣ ਤੁਸੀਂ ਮੇਰੇ ਕੋਲੇ ਆਏ ਹੋ, ਹੁਣ ਮੈਨੂੰ ਕੀ ਪਤਾ ਵਾ ਵੀ ਤੁਸੀਂ ਗੋ- ਮੰਨ ਲਓ ਤੁਸੀਂ ਮੇਰੇ ਕੋਲ ਗੋਲਡ ਕਰਾਉਣਾ, ਤੁਹਾਨੂੰ ਕਿਸੇ ਨੇ ਧੱਕੇ ਨਾਲ ਕੋਈ ਇੱਥੇ ਤੇ ਭੇਜਿਆ ਵਾ ਜਾਂ ਕਿੱਦਾਂ ਕੀਤਾ, ਉਹ 'ਚ ਬੈਂਕ ਨੂੰ ਕੀ ਪਤਾ ਵਾ।
ਦੇਖੋ, ਪਤਾ ਪਤਾ ਕੀ ਗੱਲ ਮੇਰੇ, ਮੈਂ ਤੁਹਾਨੂੰ ਦੱਸਦਾ, ਜੇ ਮੰਨ ਲਓ ਮੈਂ ਆਇਆ ਜਾਂ ਕੋਈ ਆਇਆ ਤੁਹਾਡੇ ਕੋਲ, ਤੁਸੀਂ ਪਹਿਲਾਂ ਪੂਰਾ ਪੁੱਛ ਗਿੱਛ ਕਰ- ਕਰਦੇ, ਇਨਵੈਸਟੀਗੇਸ਼ਨ ਕਰਦੇ ਹੋਵੋਗੇ ਨਾ ਤੁਸੀਂ?
ਹਾਂ ਹਾਂ ਬਿਲਕੁਲ ਕਰਦੇ ਆ। ਹੁਣ ਉਹ ਲੇਡੀ ਸਾਨੂੰ ਥੋੜ੍ਹੀ ਦੱਸਿਆ ਹੋਊਗਾ ਕਿ ਜ਼ਿਆਦਾ ਲੇਡੀ ਨੂੰ ਮੇਰੇ ਮੂੰਹ ਬਣਾ ਉਹਨੇ ਕਿਹਾ ਵੀ ਨਹੀਂ ਜੀ, ਮੈਨੂੰ ਤਾਂ ਧੱਕੇ ਨਾਲ ਸੁਖਚੈਨ ਨੇ ਭੇਜਿਆ ਵਾ, ਤੁਸੀਂ ਗੋਲਡ ਮੇਰਾ ਧੱਕੇ ਨਾਲ ਕਰੋ। ਮੈਂ ਉਹਨੂੰ ਕਿਹਾ ਹੋਊਗਾ ਨਹੀਂ ਨਹੀਂ ਨਹੀਂ, ਹਾਂਜੀ ਹਾਂਜੀ ਕਰਾਓ ਕਰਾਓ।
ਨਹੀਂ, ਈਵਨ ਤੱਕ ਲੜਕੀ ਨੇ ਇਹ ਗੱਲ ਕਹੀ ਹੈ ਔਨ ਕੈਮਰੇ ਸਾਹਮਣੇ ਕਿ ਅਹ, ਜਿਹੜੀ ਲੜਕੀ ਕਹਿੰਦੀ ਪਈ ਹੈ ਉਹਨੂੰ, ਅਮ, ਜਿਹੜਾ ਲੜਕਾ ਹੈ, ਲੜਕਾ ਉਹਨੂੰ ਲੜਕੀ ਨੂੰ ਕਹਿੰਦਾ ਪਿਆ ਵਾ ਕਿ ਤੂੰ ਉੱਪਰ ਜਾ ਕੇ ਮੇਰਾ ਨਾਮ ਲੈ।
ਸੁਖਚੈਨ।
ਹਾਂ ਮੈਂ ਤੁਹਾਨੂੰ ਦੱਸਦਾ, ਉਹ ਕੋਡ ਪੈਂਦਾ ਵਾ ਜਿਹੜਾ ਤੁਸੀਂ ਕਹਿੰਦੇ ਹੋ, ਉਹ ਕੋਡ ਪੈਂਦਾ।
ਹਾਲਾਂਕਿ ਇੱਕ ਮਿੰਟ ਸੁਣੋ ਸੁਣੋ। ਹਾਂ, ਤੇ
ਮੰਨ ਲਓ ਹੁਣ ਮੈਂ ਗੋਲਡ ਦਾ, ਤੁਸੀਂ ਮੇਰੇ ਕਸਟਮਰ ਆਏ, ਤੁਸੀਂ ਮੇਰੇ ਵਾਕਫ ਹੈਗੇ ਹੋ, ਤੁਸੀਂ ਮੈਨੂੰ ਕਹੋਗੇ, ਮੈਂ ਉੱਥੇ ਕਹੂੰਗਾ ਜੀ ਆਹ ਮੇਰਾ ਅਹ, ਭੇਜਿਆ ਮਨਿੰਦਰ ਨੇ, ਮੇਰਾ ਨਾਮ ਮਨਿੰਦਰ ਆ, ਵੀ ਮਨਿੰਦਰ ਨੇ ਭੇਜਿਆ ਸਾਨੂੰ ਜੀ, ਆਹ ਮੈਂ ਗੋਲਡ ਕਰਾਉਣਾ ਵਾ, ਉਹ ਰੈਫਰੈਂਸ ਪੈਂਦਾ ਵਾ ਉਹ।
ਹੁਣ ਤੁਹਾਡਾ ਇਸ ਬਾਰੇ ਕੀ ਵਿਚਾਰ ਹੈ?
ਮੈਂ ਕਹਿੰਦਾ ਤੁਸੀਂ ਸੁਖਚੈਨ ਨੂੰ ਜੋ ਮਰਜ਼ੀ ਕਰੋ, ਇਹ 'ਚ ਸਾਡਾ ਤਾਂ ਕੋਈ ਹੈ ਹੀ ਨਹੀਂ ਹੈਗਾ। ਸੁਖਚੈਨ ਬੈਠਾ, ਤੁਸੀਂ ਨਾਲ ਲੈ ਕੇ ਨਾਲ ਲੈ ਜਾਓ ਤੁਸੀਂ ਉਹਨੂੰ ਕੀ ਕਰਨਾ।
ਨਹੀਂ, ਅਸੀਂ ਨਹੀਂ ਨਾਲ ਲੈ ਕੇ ਜਾਣਾ, ਅਸੀਂ ਨਹੀਂ ਨਾਲ ਲੈਣਾ।
ਹਾਂ ਫਿਰ ਉਹ 'ਚ ਬੈਂਕ ਸਾਡੇ ਸਾਡੇ ਵੱਲੋਂ ਤਾਂ ਕੁਛ ਨਹੀਂ।
ਹੁਣ ਜੋ ਕੁਝ ਕਰੇਗੀ ਪੁਲਿਸ ਕਰੇਗੀ, ਅਸੀਂ ਆਪਣਾ ਕੰਮ ਹੈ ਖਬਰ ਕਰਨਾ।
ਹਾਂ ਬਿਲਕੁਲ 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 ਬਿਲਕੁਲ। ਤੁਸੀਂ ਸੁਖਚੈਨ ਦੀ ਗੱਲ ਕਰਨੀ ਹੈ, ਜੋ ਗੱਲ ਕਰੋ, ਪੁਲਿਸ ਵਾਲੇ ਜੋ ਜੋ ਉਹਨਾਂ ਦੀ ਕਾਰਵਾਈ ਹੋਵੇ ਕਰਨ, ਆਪਾਂ ਉਸ ਚੀਜ਼ ਨੂੰ ਮਨਾ ਥੋੜ੍ਹੀ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ ਲੁਧਿਆਣੇ ਸ਼ਹਿਰ ਦੀ। ਇਸ ਟਾਈਮ ਮੌਜੂਦ ਹੈਗੇ ਆਪਾਂ ਬੀਆਰਐਸ ਨਗਰ ਮਾਰਕੀਟ ਦੇ ਵਿੱਚ, ਜਿੱਥੇ ਕਿ ਇੱਕ ਲੜਕੀ ਦੇ ਨਾਲ ਧੋਖਾਧੜੀ ਦਾ ਮਾਮਲਾ ਸਾਹਮਣੇ ਦਰਜ ਹੁੰਦਾ ਵੈ ਤੇ ਗੱਲਬਾਤ ਕਰਦੇ ਹਾਂ ਕਿ ਪੂਰਾ ਮਾਮਲਾ ਕੀ ਹੈਗਾ। ਤਸਵੀਰਾਂ ਇਸ ਟਾਈਮ ਬੀਆਰਐਸ ਨਗਰ ਦੀ ਦਿਖਾ ਰਹੇ ਹਾਂ, ਕੁਛ ਕੁੜੀ ਨਾਲ ਜਿਹੜਾ ਧੋਖਾ ਹੋਇਆ ਵੈ, ਉਹ ਗੱਲਬਾਤ ਕਰਦੇ ਹਾਂ ਪੂਰਾ ਕੀ ਮਾਮਲਾ। ਅਹ ਬੇਟਾ, ਕੀ ਨਾਮ ਕੀ ਤੇਰਾ?
ਸੁਮਨਪ੍ਰੀਤ ਕੌਰ।
ਕੀ ਹੋਇਆ ਕੀ ਜਿਹੜਾ ਤੁਸੀਂ ਇੱਥੇ ਬੈਂਕ ਦੇ ਵਿੱਚ ਕਿੱਦਾਂ ਹੋਇਆ, ਤੇ ਪੂਰਾ ਮਾਮਲਾ ਦੱਸੋ।
ਮੈਂ ਅਠਾਈ ਅਪ੍ਰੈਲ ਨੂੰ ਗੋਲਡ ਲੋਨ ਲੈਣ ਆਈ ਸੀਗੀ ਅਤੇ ਇਹਨਾਂ ਨੇ ਮੈਨੂੰ ਗੋਲਡ ਲੋਨ ਦਿੱਤਾ ਅਤੇ ਇਹਨਾਂ ਦੇ ਐਗਜ਼ੀਕਿਊਟਿਵ ਨੇ ਮੇਰੇ ਤੋਂ ਪੈਸੇ ਸਾਰੇ ਲੈ ਲਏ ਸੀਗੇ ਅਤੇ ਮੁੜ ਕੇ ਹੁਣ ਉਹ ਮੁੱਕਰ ਰਿਹਾ ਵਾ ਕਿ ਮੈਂ ਪੈਸੇ ਮੈਂ ਚੈਨ ਛੁਡਾ ਕੇ ਨਹੀਂ ਦੇਣੀ ਜਾਂ ਮੈਂ ਪੈਸੇ ਵਾਪਸ ਨਹੀਂ ਕਰਨੇ।
ਹੂੰ ਹੂੰ ਤੁਹਾਡੇ ਪਿੱਛੇ ਕੀ ਹ- ਕਿਹੜਾ ਹੱਥ ਸੀ ਜਿਹੜਾ ਤੁਹਾਨੂੰ ਇੰਨਾ ਮਜਬੂਰਨ ਹੋ ਕੇ ਅੱਜ ਤੁਹਾਨੂੰ ਚੈਨੀ ਇੱਥੇ ਰੱਖਣੀ ਪੈ ਗਈ?
ਸਾਡੇ ਹੀ ਰਿਸ਼ਤੇਦਾਰ ਸੀਗੇ, ਉਹਨਾਂ ਨੂੰ ਉਹਨਾਂ ਨੇ ਕਿਹਾ ਸੀ ਕਿ ਮੈਨੂੰ ਪੈਸਿਆਂ ਦੀ ਲੋੜ ਹੈ, ਜ਼ਰੂਰਤ ਹੈ, ਮੈਨੂੰ ਪੈਸੇ ਚਾਹੀਦੇ ਆ, ਅਤੇ ਇਸ ਕਰਕੇ ਮੈਂ ਉਹਨਾਂ ਲਈ ਗੋਲਡ ਲੋਨ ਲੈ ਕੇ ਦਿੱਤਾ ਉਹਨਾਂ ਨੂੰ।
ਜੀ। ਹੂੰ ਹੂੰ ਜਿਹਦੀ ਜਿਨ੍ਹਾਂ ਦੀ ਤੁਸੀਂ ਇਸ ਟਾਈਮ ਗੱਲ ਕਰਦੇ ਪਏ ਹੈਗੇ ਹੋ, ਉਹਨਾਂ ਦਾ ਨਾਮ ਕੀ ਹੈਗਾ ਜਿਨ੍ਹਾਂ ਦੇ ਤੁਸੀਂ ਅ, ਗੱਲਾਂ ਦੇ ਵਿੱਚ ਆ ਕੇ ਤੁਹਾਨੂੰ ਅੱਜ ਇੱਥੇ ਗੋਲਡ ਰੱਖਣਾ ਪੈ ਗਿਆ?
ਅਤੇ ਮਿਸਟਰ ਸੁਖਚੈਨ ਸਿੰਘ ਨਾਮ ਹੈ ਉਹਨਾਂ ਦਾ।
ਜੀ, ਤੇ ਉਹਨਾਂ ਨੇ ਤੁਹਾਨੂੰ ਕੀ ਕਿਹਾ ਜਿਹੜੇ ਸੁ- ਅ, ਸੁਖਚੈਨ ਜੀ ਦੇ ਬਾਰੇ?
ਉਹਨਾਂ ਨੇ ਕਿਹਾ ਕਿ ਮੈਨੂੰ ਪੈਸੇ ਚਾਹੀਦੇ ਆ, ਮੈਨੂੰ ਪੈਸੇ ਮਤਲਬ ਕਿ
ਹੂੰ
ਹੂੰ
ਹਾਂਜੀ, ਉਹ ਮੇਰੇ ਜੀਜਾ ਜੀ ਲੱਗਦੇ ਨੇ। ਉਹਨਾਂ ਨੇ
ਅੱਛਾ, ਯਾਨੀ ਕਿ ਤੁਹਾਡਾ ਤੁਹਾਡਾ ਜੀਜਾ ਲੱਗਦਾ ਵਾ ਤੇ ਲੇਕਿਨ ਜੀਜਾ ਹੋ ਕੇ ਸਾਲੀ ਕੋਲ ਉਹਨਾਂ ਨੇ ਤੁਹਾਡੇ ਕੋਲ ਪੈਸੇ ਮੰਗੇ।
ਹਾਂਜੀ।
ਹੂੰ ਹੂੰ ਅੱਛਾ, ਫੇਰ?
ਉਹਨਾਂ ਨੇ ਮਤਲਬ ਫਿਰ ਇੱਥੇ ਬੈਂਕ ਦਾ ਕਿਹਾ ਕਿ ਇੱਥੇ ਮੈਨੂੰ ਬੈਂਕ ਛੱਡ ਕੇ ਗਏ ਪਹਿਲਾਂ ਆਪ ਆ ਕੇ, ਫਿਰ ਉਹਨਾਂ ਨੇ ਮਤਲਬ ਕਿ ਜਦੋਂ ਜਿੰਨਾ ਟਾਈਮ ਪ੍ਰੋਸੀਜਰ ਚੱਲਦਾ ਰਿਹਾ, ਉਹ ਆਪ ਬਾਹਰ ਖੜ੍ਹੇ ਰਹੇ ਇੱਥੇ, ਅਤੇ ਫਿਰ ਮੈਂ ਜਦੋਂ ਪੈਸੇ ਲੈ ਕੇ ਚਲੀ ਗਈ ਵਾਪਸ, ਫਿਰ ਉਹਨਾਂ ਨੇ ਮੇਰੇ ਤੋਂ ਪੈਸੇ ਸਾਰੇ ਕੈਸ਼ ਲੈ ਲਏ ਸੀਗੇ ਅਤੇ ਮੁੜ ਕੇ ਬਸ ਫਿਰ ਮੈਂ।
ਹੂੰ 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 ਤੇ ਜਦੋਂ ਤੁਸੀਂ ਇੱਥੇ ਚੈਨੀ ਇੱਥੇ ਰੱਖੀ ਗਈ ਹੈਗੀ ਹੈ ਤੇ ਤੁਸੀਂ ਕਿਹਦੇ ਨਾਲ ਆਏ ਹੈਗੇ ਸੀ ਤੇ ਪੂਰਾ ਮਾਮਲਾ ਦੱਸੋ ਕਿੱਦਾਂ?
ਉਹਨਾਂ ਦੇ ਨਾਲ ਹੀ ਆਈ ਸੀ ਮੈਂ, ਸੁਖਚੈਨ ਦੇ ਨਾਲ।
ਸੁਖਚੈਨ, ਅੱਛਾ, ਫਿਰ ਉਸ ਤੋਂ ਬਾਅਦ ਕੀ ਹੋਇਆ? ਸੁਖਚੈਨ ਸੁਖਚੈਨ ਜਦੋਂ ਤੁਹਾਨੂੰ ਇੱਥੇ ਲੈ ਕੇ ਆਇਆ ਤੇ ਉਹ ਉੱਪਰ ਤੁਹਾਡੇ ਨਾਲ ਗਿਆ ਸੀ?
ਨਹੀਂ, ਉਹ ਨਹੀਂ ਗਏ।
ਅੱਛਾ, ਤੇ ਫਿਰ ਜਦੋਂ ਤੁਸੀਂ ਉੱਪਰ ਗਏ ਹੈਗੇ ਤੇ ਫਿਰ ਉੱਪਰ ਜਾ ਕੇ ਜਦੋਂ ਤੁਸੀਂ ਚੈਨੀ ਦਿੱਤੀ ਤੇ ਉਹਨਾਂ ਨੂੰ ਤੁਸੀਂ ਕੀ ਕਿਹਾ ਉਹਨਾਂ ਨੂੰ?
ਉਹਨਾਂ ਨੇ ਮੈਨੂੰ ਪੁੱਛਿਆ ਤੁਹਾਨੂੰ ਕਿਹਨੇ ਭੇਜਿਆ, ਮੈਂ ਉਹਨਾਂ ਨੂੰ ਕਿਹਾ ਮੈਨੂੰ ਸੁਖਚੈਨ ਸਿੰਘ ਨੇ ਭੇਜਿਆ ਆ।
ਜੀ।
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਉਹਨਾਂ ਨੇ ਕੋਈ ਬਿੱਲ ਵਗੈਰਾ ਦਿੱਤਾ ਉਹਨਾਂ ਨੇ ਕੁਝ?
ਨਹੀਂ, ਉਹਨਾਂ ਨੇ ਇੱਕ ਕਾਫੀ ਮਤਲਬ ਇੱਕ ਪੀ ਡੀ ਐਫ ਬਣਾ ਕੇ ਦਿੱਤਾ।
ਹੂੰ ਕਿ ਉਹਨਾਂ ਨੇ ਕੋਈ ਬਿੱਲ ਵਗੈਰਾ ਨਹੀਂ ਦਿੱਤਾ ਉਹਨਾਂ ਨੇ ਕੁਝ? ਉਹਨਾਂ ਨੇ ਨਹੀਂ, ਉਹਨਾਂ ਨੇ ਉਹਨਾਂ ਨੇ ਕੁਝ ਨਹੀਂ ਮੰਗਿਆ ਨਾ ਦਿੱਤਾ ਕੋਈ, ਸਿਰਫ ਗੋਲਡ ਗੋਲਡ ਰੱਖ ਲਿੱਤਾ।
ਨਹੀਂ, ਇਹ ਕੁਛ ਨਹੀਂ ਮੰਗਿਆ। ਨਹੀਂ। ਨਹੀਂ, ਉਹਨਾਂ ਨੇ ਇਹ ਇਹ ਦਿੱਤਾ ਆ, ਐਵੀਡੈਂਸ ਦਿੱਤਾ, ਉਹਨਾਂ ਨੇ ਇੱਕ ਫਾਈਲ ਬਣਾ ਕੇ ਦਿੱਤੀ ਹੈ।
ਹੂੰ
ਉਹਨਾਂ ਨੇ ਸਾਡੇ ਕੋਲ ਰੱਖਣ ਲਈ ਇੱਕ ਮਤਲਬ ਪ੍ਰੂਫ ਬਣਾ ਕੇ ਦਿੱਤਾ, ਚਲੋ ਛੁਡਾਉਣ ਮਤਲਬ ਛੁਡਾਉਣੀ ਹੈ ਚੈਨ, ਗੋਲਡ ਛੁਡਾਉਣਾ ਹੈ ਤਾਂ ਫਿਰ ਉਹ ਉਹ ਦਿਖਾ ਕੇ ਫਿਰ ਛੁਡਾ ਸਕਦੇ ਹਾਂ।
ਹੂੰ
ਹਾਂਜੀ।
ਅੱਛਾ, ਤੇ ਜਦੋਂ ਤੁਸੀਂ ਇੱਥੋਂ ਚੈਨੀ ਰੱਖ ਕੇ ਤੁਸੀਂ ਪੈਸੇ ਲੈ ਗਏ, ਫਿਰ ਉਸ ਤੋਂ ਬਾਅਦ ਕੀ ਹੋਇਆ ਉਹ ਵੀ ਦੱਸੋ।
ਉਸ ਤੋਂ ਬਾਅਦ ਸੁਖਚੈਨ ਨੇ ਮੈਨੂੰ ਪਿਕ ਕੀਤਾ ਅਤੇ ਉਹਨਾਂ ਨੇ ਫਿਰ
ਹੂੰ ਪਿਕ ਪਿਕ ਕਿੱਥੋਂ ਕੀਤਾ ਉਹਨਾਂ ਨੇ?
ਵੇਰਕਾ ਮਿਲਕ ਪਲਾਂਟ ਕੋਲੋਂ ਉਹਨਾਂ ਨੇ ਇੱਧਰ ਵੀ ਬੱਸ ਕੀਤਾ ਅਤੇ ਫਿਰ ਉਹਨਾਂ ਨੇ ਬਾਕੀ ਸਾਰੇ ਮੇਰੇ ਤੋਂ ਪੈਸੇ।
ਅੱਛਾ। ਹੂੰ ਹੂੰ ਤੁਸੀਂ ਤੁਸੀਂ ਘਬਰਾਓ ਨਾ, ਮੀਡੀਆ ਤੁਹਾਡੇ ਨਾਲ ਹੈਗਾ, ਤੁਸੀਂ ਖੁੱਲ੍ਹ ਕੇ ਗੱਲ ਕਰੋ ਜਿਹੜੀ ਗੱਲ ਕਰਨੀ ਹੈ। ਕਿੱਦਾਂ ਹੋਇਆ, ਕਿੱਦਾਂ ਤੁਹਾਡੇ ਨਾਲ ਪੂਰਾ ਮਾਮਲਾ ਦੱਸੋ, ਤੁਹਾਡੇ ਨਾਲ ਧੋਖਾਧੜੀ ਹੋਈ ਹੈ ਐਡੀ ਵੱਡੀ, ਤੇ ਪੂਰਾ ਮਾਮਲਾ ਦੱਸੋ ਉਹਦੇ ਵਾਸਤੇ।
ਗਿੱਲਾਂ ਵਾਲੀ ਨਹਿਰ 'ਤੇ ਜਾ ਕੇ ਫਿਰ ਉਹਨਾਂ ਨੇ ਇੱਕ ਛੋਟੇ ਜਿਹੇ ਦੁਕਾਨ 'ਤੇ ਬਿਠਾ ਕੇ ਫਿਰ ਉਹਨਾਂ ਨੇ ਸਾਰੇ ਪੈਸੇ ਲਏ ਮੇਰੇ ਤੋਂ।
ਹੂੰ
ਫਿਰ ਪੈਸੇ ਲੈ ਕੇ ਘਰੇ ਚਲਾ ਗਿਆ।
ਤੇ ਕਿੰਨੇ ਪੈਸੇ ਲੈ ਕੇ ਗਿਆ ਸੁਖਚੈਨ?
ਪਚਵੰਜਾ ਹਜ਼ਾਰ।
ਤੇ ਤੁਹਾਨੂੰ ਇੱਥੋਂ ਬੈਂਕ ਚੋਂ ਕਿੰਨੇ ਪੈਸੇ ਮਿਲੇ ਸੀ ਚੈਨੀ ਰੱਖਣ ਦੇ?
ਪਚਵੰਜਾ ਹਜ਼ਾਰ।
ਪੂਰੇ ਪੂਰੇ ਮਿਲੇ ਸੀ ਤੇ ਪੂਰੇ ਪੈਸੇ ਉਹਨਾਂ ਨੇ ਉਹਨਾਂ ਨੇ ਰੱਖ ਲਿੱਤੇ।
ਹਾਂਜੀ।
ਤੇ ਅੱਛਾ, ਉਸ ਤੋਂ ਬਾਅਦ ਫਿਰ ਕੀ ਹੋਇਆ ਜਦੋਂ ਤੁਸੀਂ ਪੈਸੇ ਦੇਤੇ ਤੇ ਫਿਰ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਹੁਣ ਉਹ ਜਦੋਂ ਮੈਂ ਉਹਨੂੰ ਕਿਹਾ ਕਿ ਮੈਨੂੰ ਛੁਡਾ ਕੇ ਕਦੋਂ ਦੇਵੇਂਗਾ, ਵੀ ਮੈਨੂੰ ਪੈਸੇ ਵਾਪਸ ਕਦੋਂ ਦੇਵੇਂਗਾ, ਮੈਨੂੰ ਗੋਲਡ ਛੁਡਾ ਕੇ ਕਦੋਂ ਦੇਵੇਂਗਾ, ਵੀ ਮੇਰੇ ਘਰੋਂ ਗਾਲਾਂ ਪੈਂਦੀਆਂ ਨੇ, ਵੀ ਮੇਰੇ ਹਸਬੈਂਡ ਨੂੰ ਪਤਾ ਚੱਲ ਗਿਆ ਹੋਇਆ।
ਹੂੰ ਹੂੰ ਹੂੰ
ਅਤੇ ਫਿਰ ਉਹ ਮੁੱਕਰ ਰਿਹਾ ਹੁਣ, ਕਹਿੰਦਾ ਮੈਂ ਤਾਂ ਤੇਰੇ ਤੋਂ ਮੈਂ ਤੇਰੇ ਤੋਂ ਕੋਈ ਪੈਸਾ ਨਹੀਂ ਲਿੱਤਾ, ਸਗੋਂ ਤੂੰ ਮੇਰੇ ਪੈਸੇ ਖਾ ਗਈ ਹੋਈ ਆ।
ਅੱਛਾ, ਯਾਨੀ ਕਿ ਉਹਨਾਂ ਨੇ ਤੁਹਾਨੂੰ, ਸੁਖਚੈਨ ਜੀ ਨੇ ਇੰਨੀ ਗੱਲ ਕਹੀ ਕਿ ਮੈਂ ਕੋਈ ਪੈਸਾ ਨਹੀਂ ਲਿੱਤਾ, ਕੋਈ ਕੁਛ ਨਹੀਂ ਲਿੱਤਾ, ਤੁਹਾਡੇ ਨਾਲ ਹੀ ਆਇਆ ਇੱਥੇ ਛੱਡ ਕੇ, ਉਸ ਤੋਂ ਤੁਸੀਂ ਉੱਪਰ ਚਲੇ ਗਏ, ਤੁਸੀਂ ਚੈਨੀ ਦੇ ਕੇ ਉਹਨਾਂ ਕੋਲ ਪੈਸੇ ਲਿੱਤੇ, ਉਹਨਾਂ ਨੇ ਕੋਈ ਬਿੱਲ ਨਹੀਂ ਦਿੱਤਾ, ਹਨਾ?
ਬਿੱਲ ਦਿੱਤਾ ਉਹਨਾਂ ਨੇ, ਬਿੱਲ ਦਿੱ
ਅੱਛਾ, ਬਿੱਲ ਦਿੱਤਾ। ਬਿੱਲ ਦੇਣ ਤੋਂ ਬਾਅਦ ਤੇ ਹੁਣ ਤੁਸੀਂ ਜਦੋਂ ਆਪਣੇ ਘਰ 'ਚ ਤੁਹਾਡੀ ਕੋਈ ਗੱਲਬਾਤ ਹੋਈ ਹੈ ਤੇ ਉਸ ਤੋਂ ਬਾਅਦ ਹੁਣ ਉਹ ਕੀ ਕਹਿੰਦਾ ਕਿ ਪੈਸੇ ਨਹੀਂ ਦੇਣੇ ਹੁਣ ਮੈਂ?
ਨਹੀਂ, ਉਹ ਮੁੱਕਰ ਰਿਹਾ ਵਾ, ਕਹਿੰਦਾ ਮੈਂ ਨਹੀਂ ਛੁਡਾ ਕੇ ਦੇਣੀ ਚੈਨ।
ਉਹ ਦੇਖ ਸਕਦੇ ਹੋ ਕਿ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜਾ ਮਾਹੌਲ ਆ, ਜਿਹੜੀ ਕੁੜੀ ਨਾਲ ਜਿਹੜਾ ਇੱਕ ਪੈਸਿਆਂ ਨੂੰ ਲੈ ਕੇ ਧੋਖਾਧੜੀ ਹੋਈ ਹੈਗੀ ਹੈ ਕਿ ਪਹਿਲਾਂ ਜਿਹੜਾ ਲੜਕਾ ਹੈਗਾ ਵਾ ਉਹ ਲੜਕੀ ਨੂੰ ਆਪਣੇ ਜਾਲ ਦੇ ਵਿੱਚ ਫਸਾਉਂਦਾ ਵਾ, ਫਸਾਉਣ ਤੋਂ ਬਾਅਦ ਤੇ ਲੜਕੀ ਨੂੰ ਕਹਿੰਦਾ ਕਿ ਮੈਨੂੰ ਪੈਸੇ ਦੀ ਲੋੜ ਹੈਗੀ ਹੈ। ਜਦੋਂ ਪੈਸਿਆਂ ਦੀ ਲੋੜ ਹੁੰਦੀ ਹੈ ਤੇ ਕੁੜੀ ਨੂੰ ਧੋਖੇ ਦੇ ਵਿੱਚ ਇੱਥੇ ਬੈਂਕ 'ਚ ਲੈ ਕੇ ਆਂਦਾ ਵਾ, ਲੈਣ ਤੋਂ ਬਾਅਦ ਕੁੜੀ ਨੂੰ ਉੱਪਰ ਭੇਜ ਦਿੰਦਾ ਵਾ ਤੇ ਮੁੰਡਾ ਬਾਹਰ ਖੜ ਜਾਂਦਾ ਵਾ। ਤੇ ਉਸ ਤੋਂ ਬਾਅਦ ਕੁੜੀ ਨੇ ਆਪਣੀ ਸਾਰੀ ਦਾਸਤਾਨ ਦੱਸੀ ਹੈ ਕਿ ਜਦੋਂ ਕੁੜੀ ਉੱਪਰ ਜਾ ਕੇ ਜਾਂਦੀ ਹੈ ਤੇ ਕੁੜੀ ਚੈਨੀ ਰੱਖਦੀ ਹੈ, ਚੈਨੀ ਰੱਖਣ ਤੋਂ ਬਾਅਦ ਬੈਂਕ ਵਾਲੇ ਉਹਨਾਂ ਨੂੰ ਪਚਵੰਜਾ ਸਾਢੇ ਪਚਵੰਜਾ ਹਜ਼ਾਰ ਰੁਪਇਆ ਦੇ ਦਿੰਦੇ ਨੇ। ਤੇ ਜਦੋਂ ਕੁੜੀ ਮੰਗ ਕਰਦੀ ਹੈ ਲੜਕੇ ਨੂੰ, ਸੁਖਚੈਨ ਨੂੰ, ਤੇ ਉਹ ਲੜਕਾ ਕਹਿੰਦਾ ਕਿਹੜੇ ਪੈਸੇ, ਮੈਂ ਨਹੀਂ ਜਾਣਦਾ ਕਿਸੇ ਨੂੰ, ਮੈਂ ਨਹੀਂ ਪੈਸੇ ਮੰਗਦਾ, ਮੈਂ ਨਹੀਂ, ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਹੈ। ਤੇ ਧੋਖਾਧੜੀ। ਅੱਛਾ, ਫਿਰ ਉਸ ਤੋਂ ਤੁਸੀਂ ਇਤਲਾਹ ਦਿੱਤੀ ਤੁਸੀਂ ਪੁਲਿਸ ਨੂੰ ਤੁਸੀਂ?
ਹਾਂਜੀ।
ਤੇ ਪੁਲਿਸ ਨੇ ਤੁਹਾਨੂੰ ਕੀ ਕਿਹਾ?
ਜਾਣਾ ਆ ਕੱਲ੍ਹ ਸਦਰ ਥਾਣੇ, ਸਦਰ ਥਾਣੇ ਜਾਣਾ ਕੱਲ੍ਹ।
ਤੁਸੀਂ ਅੱਛਾ, ਤੇ ਹੁਣ ਪੁਲਿਸ ਤੁਸੀਂ ਉੱਥੇ ਕੰਪਲੇਂਟ ਤੁਸੀਂ ਲਿਖਾਈ ਹੈ ਤੁਸੀਂ ਉੱਥੇ?
ਹਾਂਜੀ।
ਉਹ ਦੇਖ ਸਕਦੇ ਹੋ ਕਿ ਕੁੜੀ ਨਾਲ ਧੋਖਾਧੜੀ ਹੋ ਕੇ ਇੱਕ ਕੁੜੀ ਦੇ ਅੱਖਾਂ ਵਿੱਚੋਂ ਜਿਹੜੇ ਹੰਝੂ ਹੈਗੇ ਨੇ ਉਹ ਬਿਲਕੁਲ ਸਾਹਮਣੇ ਨਜ਼ਰ ਆ ਰਹੇ। ਤਸਵੀਰਾਂ ਤੁਹਾਨੂੰ ਬਿਲਕੁਲ ਦਿਖਾਉਂਦੇ ਪਏ ਨੇ ਔਰ ਕੈਮਰਾ ਪਰਸਨ ਕਹੂੰਗਾ ਜੇ ਤਸਵੀਰ ਜਿਹੜੀ ਦਿਖਾਈ ਜਾਵੇ, ਜਿਹੜਾ ਇਹ ਜਨਾ ਬੈਂਕ ਹੈਗਾ ਵਾ ਜਿੱਥੇ ਕਿ ਲੋਕ ਇੱਥੇ ਆਉਂਦੇ ਨੇ, ਆਪਣੀ ਕੀਮਤੀ ਸਮਾਨ, ਕੀਮਤੀ ਚੀਜ਼ਾਂ ਲੈ ਕੇ ਇੱਥੇ ਆਉਂਦੇ ਨੇ, ਪਰ ਇਹ ਬੈਂਕ ਵਾਲੇ ਕਿਤੇ ਨਾ ਕਿਤੇ ਜਾ ਕੇ ਰਸੀਦ ਵੀ ਦਿੰਦੇ ਹੈਗੇ ਨੇ, ਪਰ ਉਸ ਤੋਂ ਬਾਅਦ ਜਿਹੜਾ ਲੜਕਾ ਜਿਹੜਾ ਹੈਗਾ ਵਾ ਉਹ ਕੁੜੀ ਨਾਲ ਧੋਖਾਧੜੀ ਕਰ ਦਿੰਦਾ ਹੈਗਾ। ਤੇ ਹੁਣ ਮੌਕੇ ਤੇ ਆਪਾਂ ਪੁਲਿਸ ਪ੍ਰਸ਼ਾਸਨ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਕਿ ਪੂਰਾ ਮਾਮਲਾ ਕੀ ਹੈਗਾ ਵਾ। ਹੁਣ ਆਪਾਂ ਮੌਕੇ ਦੇ ਜਿਹੜੇ ਜਿੱਥੇ ਰਿਪੋਰਟ ਲਿਖੀ ਹੋਈ ਹੈ ਇਹ ਕੁੜੀ ਵਾਲੇ ਦੀ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਜਿਹੜੇ ਐਸਐਚਓ ਮੈਮ ਹੈਗੇ ਨੇ ਉਹਨਾਂ ਆਪਾਂ ਗੱਲਬਾਤ ਕਰਦੇ ਹਾਂ ਕੀ ਕਹਿੰਦੇ ਨੇ ਤੇ ਉਹਨਾਂ ਦਾ ਵੀ ਇੱਕ ਪੱਖ ਜਾਣਦੇ ਹੈਗੇ ਆ।
ਹੈਲੋ।
ਹਾਂਜੀ ਮੈਮ, ਜੈ ਹਿੰਦ ਜੀ।
ਜੈ ਹਿੰਦ ਜੀ।
ਮੈਮ ਮੀਡੀਆ ਤੋਂ ਗੱਲ ਕਰ ਰਹੇ ਹਾਂ ਜੀ, ਹਿਤੇਸ਼ ਖੰਨਾ।
ਹਾਂਜੀ ਹਾਂਜੀ।
ਮੈਮ ਇੱਕ ਤੁਹਾਡੇ ਕੋਲ ਇੱਕ ਕੇਸ ਆਇਆ ਹੋਊਗਾ, ਇੱਕ ਸੁਮਨਪ੍ਰੀਤ ਲੜਕੀ ਦਾ ਜਿਹੜਾ ਧੋਖਾਧੜੀ ਜਿਹੜੇ ਪੈ- ਪੈਸਿਆਂ ਨੂੰ ਲੈ ਕੇ ਪਚਵੰਜਾ ਸਾਢੇ ਪਚਵੰਜਾ ਹਜ਼ਾਰ ਨੂੰ ਲੈ ਕੇ ਇੱਕ ਬੈਂਕ ਦੇ ਜ਼ਰੀਏ ਕੀਤੀ ਸੀ ਇੱਕ ਲੜਕੇ ਨੇ ਧੋਖਾਧੜੀ।
ਮੇਰੇ ਕੋਲ ਥਾਣੇ ਥਾਣੇ ਵਿੱਚ ਨਹੀਂ ਹੈ ਜੀ ਕਿਸੇ।
ਨਹੀਂ, ਤੁਹਾਡੇ ਕੋਲ ਤੁਹਾਡੀ ਨੌਲੇਜ ਦੇ ਵਿੱਚ ਹੈ ਗੱਲ ਆਪਾਂ ਮੈਮ?
ਨਹੀਂ, ਮੇਰੇ ਕੋਲ ਥਾਣੇ ਨਹੀਂ ਕੇਸ ਆਇਆ ਜੀ, ਮੈਨੂੰ ਇੱਕ ਪੱਤਰਕਾਰ ਭਰਾ ਦੇ ਹੋਰ ਦਾ ਫੋਨ ਆਇਆ ਸੀ ਮੈਨੂੰ।
ਅੱਛਾ ਜੀ।
ਹਾਂ ਹਾਂ, ਮੈਂ ਉਹਨੂੰ ਕਿਹਾ ਸੀ ਮੇਰੇ ਕੋਲ ਭੇਜ ਦਿਓ।
ਤੇ ਨਹੀਂ, ਅੱਛਾ, ਜਾਣੀ ਉਸ ਤਰ੍ਹਾਂ ਤੁਹਾਡੀ ਨੌਲੇਜ ਤਾਂ ਹੈਗੀ ਨਾ ਗੱਲ ਦੇਖਿਆ ਜਾਵੇ ਤਾਂ?
ਹਾਂ, ਮੇਰੇ ਡਿਟੇਲ ਵਿੱਚ ਨਹੀਂ ਹੈ, ਮੇਰੇ ਨੌਲੇਜ ਥੋੜ੍ਹਾ ਬਹੁਤ ਹੀ ਮੈਨੂੰ ਪਤਾ ਲੱਗਾ ਇਹ ਮੈਟਰ ਬਾਰੇ।
ਜੀ।
ਮੈਂ ਉਹਨੂੰ ਕਿਹਾ ਸੀ ਉਹਨਾਂ ਨੂੰ ਮੇਰੇ ਕੋਲ ਭੇਜ ਦਿਓ, ਮੈਂ ਸੁਣ ਲੈਂਦੀ ਹਾਂ।
ਜੀ ਜੀ। ਤੇ ਤੁਸੀਂ ਜੇ ਮੰਨ ਲਓ ਤੁਹਾਡੇ ਕੋਲ ਉਹ ਆ ਜਾਂਦੇ ਹੈਗੇ ਨੇ ਤੇ ਫਿਰ ਤੁਸੀਂ ਕੀ ਇਨਸਾਫ ਕਰੋਗੇ ਉਹਨਾਂ ਦੇ ਨਾਲ?
ਬਾਈ ਜੀ, ਪਹਿਲਾਂ ਪੂਰਾ ਮੈਟਰ ਸੁਣੂੰਗੀ ਨਾ ਪਹਿਲਾਂ ਮੈਂ।
ਜੀ।
ਮੇਰੇ ਅਕੋਰਡਿੰਗ ਜੇ ਕੋਈ ਅਗਲਾ ਬੰਦਾ ਬੁਲਾ ਕੇ ਗੱਲਬਾਤ ਸੁਣਾਂਗੇ, ਨਹੀਂ ਤੁਹਾਡੀ ਬਣਦੀ ਕਾਰਵਾਈ ਹੋ ਜਾਏਗੀ ਕਾਨੂੰਨ ਦੇ ਮੁਤਾਬਿਕ।
ਜੀ ਜੀ ਜੀ, thank you, thank you, thank you ma'am.
ਹਾਂਜੀ ਹਾਂਜੀ। ਜੀ।
ਸੋ ਆਪਾਂ ਹੁਣ ਮੈਮ ਨਾਲ ਆਪਾਂ ਗੱਲਬਾਤ ਕੀਤੀ ਹੈ ਤੇ ਮੈਮ ਦਾ ਇਹ ਕਹਿਣਾ ਹੈਗਾ ਕਿ ਮੇਰੇ ਨੌਲੇਜ ਦੇ ਵਿੱਚ ਗੱਲ ਹਲਕੀ ਦੀ ਹੈਗੀ ਹੈ, ਪਰ ਪੂਰਾ ਜਦੋਂ ਮੈਟਰ ਮੇਰੇ ਸਾਹਮਣੇ ਆਏਗਾ ਅਸੀਂ ਉਹ ਵੀ ਪਾਰਟੀ ਕੋ ਪੂਰਾ ਸੁਣਾਂਗੇ ਤੇ ਉਹਨਾਂ ਨਾਲ ਆਪਾਂ ਗੱਲਬਾਤ ਆਪਾਂ ਕਰਾਂਗੇ। ਉਹਨਾਂ ਨੂੰ ਮੈਂ ਟਾਈਮ ਦੇ ਦਿੱਤਾ ਹੋਇਆ ਕੱਲ ਸਵੇਰ ਦਾ, ਤੇ ਹੁਣ ਦੇਖਦੇ ਹਾਂ ਕਿ ਪੁਲਿਸ ਉਹਨਾਂ ਉੱਤੇ ਜਿਹੜੀ ਲੜਕੇ ਦੇ ਉੱਤੇ ਕਾਰਵਾਈ ਕਰਦੀ ਹੈ ਕਿ ਨਹੀਂ ਕਰਦੀ ਹੈ, ਇਹ ਤਾਂ ਹੁਣ ਆਉਣ ਵਾਲਾ ਸਮੇਂ ਹੀ ਦੱਸੇਗਾ। ਜੁੜੇ ਰਹੋ ਅਮੇਜ਼ਿੰਗ ਟੀਵੀ ਦੇ ਨਾਲ।